ਲੁਧਿਆਣੇ ਸ਼ਹਿਰ 'ਚ ਨਾ ਇੱਕ ਨਗਰ ਪੈਂਦਾ ਸੀਗਾ ਅਜੀਤ ਨਗਰ। ਉੱਥੇ ਇੱਕ ਪਰਿਵਾਰ ਰਹਿੰਦਾ ਸੀਗਾ ਕੁਲਦੀਪ ਕੁਮਾਰ ਦਾ। ਕੁਲਦੀਪ ਦਾ ਇੱਕ ਭਰਾ ਰਹਿੰਦਾ ਸੀਗਾ ਜਿਹਦਾ ਨਾਮ ਸੀਗਾ ਹਰਦੀਪ ਕੁਮਾਰ ਅਤੇ ਇੱਕ ਉਹਦੀ ਪਤਨੀ ਸੀਗੀ ਜਿਹਦਾ ਨਾਮ ਸੀਗਾ ਗੀਤਾ ਅਤੇ ਇੱਕ ਉਹਨਾਂ ਦੀ ਕੁੜੀ ਸੀਗੀ ਜਿਹਦਾ ਨਾਮ ਸੀਗਾ ਸੁਦੀਕਸ਼ਾ। ਸਾਰੇ ਪਰਿਵਾਰ ਵਧੀਆ ਖੁਸ਼ ਰਹਿੰਦਾ ਸੀਗਾ ਅਤੇ ਜਿਹੜੀ ਉਹਦੀ ਮਤਲਬ ਵੀ ਜਿਹੜੀ ਘਰ ਵਾਲੀ ਸੀਗੀ ਉਹ ਪ੍ਰੋਫੈਸਰ ਲੱਗੀ ਹੋਈ ਸੀਗੀ ਅਤੇ ਜਿਹੜਾ ਉਹਦਾ ਭਰਾ ਸੀ ਹਰਦੀਪ ਕੁਮਾਰ, ਉਹ ਨਗਰ ਨਿਗਮ 'ਚ ਕੰਮ ਕਰਦਾ ਸੀਗਾ। ਬਹੁਤ ਵਧੀਆ ਪਰਿਵਾਰ ਸੀਗਾ, ਖੁਸ਼ ਰਹਿੰਦੇ ਸੀਗੇ ਸਾਰੇ। ਅਤੇ ਪਰ ਉਹਨਾਂ ਦੀ ਜ਼ਿੰਦਗੀ 'ਚ ਇੱਕ ਕਾਲਾ ਰਾਤ ਆਉਂਦੀ ਹੈਗੀ। ਉਹ ਰਾਤ ਆਉਂਦੀ ਹੈਗੀ 19 ਜੁਲਾਈ 2018 ਨੂੰ, ਜਦੋਂ ਮਤਲਬ ਸਾਰੇ ਬੰਦੇ ਖਾਣਾ ਖਾ ਕੇ ਆਪਦੇ ਆਪਦੇ ਕਮਰਿਆਂ 'ਚ ਜਾਂਦੇ ਹੈਗੇ ਅਤੇ ਜਦੋਂ ਸੁਬਾਹ ਉੱਠਦੀ ਹੈਗੀ ਗੀਤਾ, ਸੁਬਾਹ ਉਹ ਦੇਖਦੀ ਹੈਗੀ ਵੀ ਜਿਹੜਾ ਉਹਨਾਂ ਦਾ ਗੇਟ ਆ ਉਹ ਖੋਲ੍ਹਿਆ ਪਿਆ ਹੈਗਾ। ਅਤੇ ਜਦੋਂ ਆਪਦੇ ਨੀਚੇ ਆ ਕੇ ਗਰਾਊਂਡ ਫਲੋਰ 'ਚ ਦੇਖਦੀ ਹੈਗੀ, ਉਹਦੇ ਪਤੀ ਦੀ ਲਾਸ਼ ਪਈ ਸੀਗੀ ਉਹਦੇ ਅੱਖਾਂ ਸਾਹਮਣੇ। ਉਹਦੇ ਪਤੀ ਨੂੰ ਕੋਈ ਮਾਰ ਗਿਆ ਸੀਗਾ ਰਾਤੋਂ ਰਾਤ ਅਤੇ ਉਹਦੇ ਗਲੇ 'ਤੇ ਕਾਫੀ ਟਾਕਾਂ ਦੇ ਨਿਸ਼ਾਨ ਸੀਗੇ, ਜਿਹਦੇ ਕਰਕੇ ਕੁਲਦੀਪ ਕੁਮਾਰ ਦੀ ਮੌਤ ਹੋ ਗਈ ਸੀਗੀ। ਹੁਣ ਉਸ ਤੋਂ ਬਾਅਦ ਸਾਰੇ ਇਕੱਠੇ ਹੁੰਦੇ, ਹਰਦੀਪ ਕੁਮਾਰ ਵੀ ਆਉਂਦਾ ਹੈਗਾ, ਉਹਦੀ ਮਤਲਬ ਵੀ ਕੁੜੀ ਵੀ ਆਉਂਦੀ ਹੈਗੀ, ਆਂਢ ਗੁਆਂਢ ਵੀ ਇਕੱਠਾ ਹੋ ਜਾਂਦਾ ਹੈਗਾ। ਫਿਰ ਇੱਕ ਜਣਾ ਪੁਲਿਸ ਨੂੰ ਫੋਨ ਕਰਦਾ ਹੈਗਾ। ਹੁਣ ਇਸ ਕੇਸ 'ਚ ਪੁਲਿਸ ਐਂਟਰੀ ਮਾਰਦੀ ਹੈਗੀ। ਪੁਲਿਸ ਆਉਂਦੀ ਹੈਗੀ, ਸਵਾਲ ਜਵਾਬ ਕਰਦੀ ਹੈਗੀ। ਸਭ ਤੋਂ ਪਹਿਲਾਂ ਸਵਾਲ ਕਰਦੀ ਹੈਗੀ ਗੀਤਾ ਨੂੰ ਵੀ ਤੁਸੀਂ ਪਹਿਲਾਂ ਕਿੱਥੋਂ ਕਿਵੇਂ ਦੇਖਿਆ, ਕੀ ਹੋਈ ਘਟਨਾ ਸਾਰੀ ਦੱਸੋ। ਗੀਤਾ ਕੁਮਾਰੀ ਦੱਸਦੀ ਹੈ ਕਿ ਕਹਿੰਦੀ ਜਦੋਂ ਰਾਤ ਨੂੰ ਖਾਣਾ ਖਾਧਾ, ਖਾਣਾ ਖਾਣ ਤੋਂ ਬਾਅਦ ਮੈਂ ਆਪਦੇ ਜਦੋਂ ਕਮਰੇ 'ਚ ਜਾ ਰਹੀ ਸੀਗੀ ਅਤੇ ਮੈਂ ਜਾ ਕੇ ਸੌਂ ਗਈ। ਜਦੋਂ ਮੈਂ ਸੁਬਾਹ ਉੱਠ ਕੇ ਦੇਖਿਆ, ਜਿਹੜੇ ਸਾਡਾ ਮੇਨ ਗੇਟ ਸੀਗਾ ਉਹ ਵੀ ਕਿਸੇ ਨੇ ਖੋਲ੍ਹਿਆ ਪਿਆ ਸੀਗਾ ਅਤੇ ਜਦੋਂ ਮੈਂ ਗਰਾਊਂਡ ਫਲੋਰ 'ਤੇ ਆ ਕੇ ਦੇਖਿਆ, ਮੇਰੇ ਘਰ ਵਾਲੇ ਦੀ ਮੇਰੇ ਸਾਹਮਣੇ ਲਾਸ਼ ਪਈ ਸੀਗੀ। ਹੁਣ ਇਹ ਸਵਾਲ ਜਵਾਬ ਕਰਦੀ ਹੈਗੀ ਹਰਦੀਪ ਕੁਮਾਰ ਨੂੰ ਪੁਲਿਸ। ਹਰਦੀਪ ਕੁਮਾਰ ਕਹਿੰਦਾ ਜਦੋਂ ਅਸੀਂ ਰਾਤ ਨੂੰ ਖਾਣਾ ਖਾਧਾ, ਖਾਣਾ ਖਾਣ ਤੋਂ ਬਾਅਦ ਮੇਰੀ ਇੱਕ ਆਦਤ ਆ ਵੀ ਮਤਲਬ ਵੀ ਮੈਂ ਬਾਹਰ ਤੁਰਨ ਫਿਰਨ ਜਾਂਦਾ ਗਾ ਅਤੇ ਮੈਂ ਖਾਣਾ ਖਾਧਾ ਅਤੇ ਬਾਹਰ ਤੁਰਨ ਫਿਰਨ ਚਲਿਆ ਗਿਆ ਅਤੇ ਮੇਰਾ ਭਰਾ ਜਿਹੜਾ ਉਹ ਮਤਲਬ ਵੀ ਆਪਦੇ ਕਮਰੇ 'ਚ ਸੌਂ ਗਿਆ ਜਾ ਕੇ। ਅਤੇ ਜਦੋਂ ਮੈਂ ਰਾਤ ਨੂੰ ਆ ਆ ਕੇ ਦੇਖਿਆ, ਜਿਹੜਾ ਮਤਲਬ ਵੀ ਕੁੰਡਾ ਖੋਲ੍ਹਿਆ ਸੀਗਾ ਭਾਬੀ ਮੇਰੀ ਗੀਤਾ ਨੇ ਖੋਲ੍ਹਿਆ ਸੀਗਾ ਮੈਨੂੰ ਕੁੰਡਾ। ਅਤੇ ਪੁਲਿਸ ਨੂੰ ਫਿਰ ਸਿੱਧਾ ਸ਼ੱਕ ਹੋ ਗਿਆ ਗੀਤਾ 'ਤੇ, ਕਿਉਂਕਿ ਇੱਥੇ ਦੋਵਾਂ ਦੇ ਬਿਆਨ ਸੀਗੇ ਜਿਹੜੇ ਉਹ ਮਤਲਬ ਵੀ ਚੇਂਜ ਹੋ ਗਏ। ਜਿਹੜੀ ਗੀਤਾ ਸੀਗੀ ਉਹ ਕਹਿੰਦੀ ਸੀਗੀ ਵੀ ਰਾਤ ਨੂੰ ਜਿਹੜਾ ਗੇਟ ਖੁੱਲ੍ਹਿਆ ਹੋਇਆ ਸੀਗਾ ਅਤੇ ਜਿਹੜਾ ਹੁਣ ਉਹ ਹਰਦੀਪ ਕੁਮਾਰ ਸੀਗਾ ਉਹ ਇਹ ਕਹਿੰਦਾ ਵੀ ਜਦੋਂ ਮੈਂ ਬਾਹਰ ਸੈਰ ਕਰਕੇ ਆਇਆ ਅੰਦਰੋਂ ਅਤੇ ਗੇਟ ਜਿਹੜਾ ਮੇਰੀ ਭਾਬੀ ਨੇ ਗੀਤਾ ਨੇ ਹੀ ਖੋਲ੍ਹਿਆ ਸੀਗਾ। ਹੁਣ ਕੀ ਪਤਾ ਕਿਹੜਾ ਸੱਚ ਬੋਲਦਾ ਸੀਗਾ, ਕਿਹੜਾ ਝੂਠ ਬੋਲਦਾ ਸੀਗਾ। ਫਿਰ ਸਵਾਲ ਕਰਦੀ ਹੈ ਪੁਲਿਸ ਸੁਦੀਕਸ਼ਾ ਨੂੰ। ਉਹ ਫਿਰ ਉਹਦੀ ਕੁੜੀ ਕਹਿੰਦੀ ਹੈਗੀ ਵੀ ਮੈਂ ਤਾਂ ਜਦੋਂ ਖਾਣਾ ਖਾ ਲਿਆ, ਮੈਂ ਆਪਦੇ ਜਿਹੜੇ ਉੱਪਰ ਕਮਰੇ 'ਚ ਜਾ ਕੇ ਸੌਂ ਗਈ। ਉਸ ਤੋਂ ਬਾਅਦ ਮੈਨੂੰ ਕੁਛ ਨਾ ਪਤਾ ਲੱਗਿਆ, ਸੁਬਾਹ ਵੀ ਹੀ ਮੈਨੂੰ ਪਤਾ ਲੱਗਿਆ ਵੀ ਆਹ ਕੁਛ ਹੋ ਗਿਆ। ਹੁਣ ਜਿਹੜਾ ਮਤਲਬ ਵੀ ਪੁਲਿਸ ਤੋਂ ਇੱਕ ਉਸ ਘਰੇ ਚੋਰੀ ਵੀ ਹੋਈ ਸੀਗੀ, ਪੈਸੇ ਵੀ ਚੋਰੀ ਹੋ ਗਏ ਸੀਗੇ, ਸੋਨਾ ਵੀ ਚੋਰੀ ਹੋ ਗਿਆ ਸੀਗਾ ਅਤੇ ਇੱਕ ਫੋਨ ਸੀਗਾ ਕੁਲਦੀਪ ਕੁਮਾਰ ਦਾ, ਉਹ ਵੀ ਚੋਰੀ ਹੋ ਗਿਆ ਸੀਗਾ। ਪੁਲਿਸ ਨੂੰ ਇੱਦਾਂ ਵੀ ਲੱਗ ਰਿਹਾ ਸੀ ਵੀ ਕੋਈ ਚੋਰ ਹੋ ਸਕਦਾ ਗਾ ਅਤੇ ਵੀ ਜਿਹੜਾ ਚੋਰੀ ਕਰਨ ਆਇਆ ਸੀਗਾ ਅਤੇ ਕੁਲਦੀਪ ਕੁਮਾਰ ਨੂੰ ਪਤਾ ਲੱਗ ਗਿਆ, ਤਾਂ ਕਰਕੇ ਉਹ ਜਾਂਦਾ ਜਾਂਦਾ ਕੁਲਦੀਪ ਕੁਮਾਰ ਨੂੰ ਵੀ ਹੀ ਮਾਰ ਗਿਆ। ਪਰ ਹੁਣ ਇੱਥੇ ਇੱਕ ਦਿੱਕਤ ਹੁੰਦੀ ਸੀ ਪੁਲਿਸ ਸਾਹਮਣੇ ਵੀ ਜਿਹੜਾ ਗੇਟ ਸੀਗਾ ਉਹ ਅੰਦਰੋਂ ਕਿਹਨੇ ਖੋਲ੍ਹਿਆ ਸੀਗਾ।
ਸਵਾਲ ਹੁਣ ਜਵਾਬ ਹੋਣੇ ਸੀਗੇ। ਫਿਰ ਪੁਲਿਸ ਮਤਲਬ ਵੀ ਆਂਢ ਗੁਆਂਢ ਤੋਂ ਹੀ ਪੁੱਛਦੀ ਆ ਵੀ ਕਿਹੋ ਜਿਹਾ ਪਰਿਵਾਰ ਸੀਗਾ। ਸਾਰੇ ਕਹਿੰਦੇ ਬਹੁਤ ਵਧੀਆ ਪਰਿਵਾਰ ਸੀਗਾ। ਅਤੇ ਪਰ ਜਿਹੜਾ ਹੁਣ ਗੀਤਾ ਅਤੇ ਕੁਲਦੀਪ ਕੁਮਾਰ 'ਚ ਬਹੁਤ ਝਗੜਾ ਹੁੰਦਾ ਸੀਗਾ, ਇਹ ਵੀ ਦੱਸਦੀ ਹੈ ਪੁਲਿਸ। ਫਿਰ ਪੁਲਿਸ ਗੀਤਾ ਦਾ ਅਤੇ ਸੁਦੀਕਸ਼ਾ ਕੁਮਾਰੀ ਦਾ ਦੋਵਾਂ ਦਾ ਫੋਨ ਚੈੱਕ ਕਰਦੀ ਹੈਗੀ। ਦੋਵਾਂ ਦੇ ਫੋਨਾਂ 'ਚ ਬਹੁਤ ਕੁਛ ਪੁਲਿਸ ਨੂੰ ਨਿਕਲ ਕੇ ਸਾਹਮਣੇ ਆਉਂਦਾ ਗਾ। ਸੁਦੀਕਸ਼ਾ ਜਿਹੜੀ ਉਹਨਾਂ ਦੀ ਮਤਲਬ ਵੀ ਕੁੜੀ ਸੀਗੀ, ਉਹ ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਇੱਕ ਫੋਨ 'ਤੇ ਗੱਲ ਕਰਦੀ ਸੀਗੀ ਇੱਕ ਨੰਬਰ 'ਤੇ। ਉਹ ਨੰਬਰ ਸੀਗਾ ਤਰੁਣ ਦਾ। ਤਰੁਣ ਇੱਕ ਮੈਡੀਕਲ ਚਲਾਉਂਦਾ ਸੀਗਾ, ਉਹਨਾਂ ਦੇ ਮਤਲਬ ਵੀ ਆਂਢ ਗੁਆਂਢ 'ਚ ਹੀ ਰਹਿੰਦਾ ਸੀਗਾ। ਅਤੇ ਹੁਣ ਫਿਰ ਪੁਲਿਸ ਸਿੱਧਾ ਸ਼ੱਕ ਜਾਂਦਾ ਗਾ ਉਹਨਾਂ ਦੀ ਕੁੜੀ ਸੁਦੀਕਸ਼ਾ 'ਤੇ, ਕਿਉਂਕਿ ਜਿਸ ਰਾਤ ਕਤਲ ਹੋਇਆ ਸੀਗਾ ਉਸ ਰਾਤ ਵੀ ਉਹ ਕੁੜੀ ਮਤਲਬ ਵੀ ਸਾਰੀ ਰਾਤ ਹੀ ਗੱਲ ਕਰੀ ਗਈ ਤਰੁਣ ਨਾਲ। ਪੁਲਿਸ ਫਿਰ ਤਰੁਣ ਨੂੰ ਚੱਕ ਕੇ ਲਿਆਉਂਦੀ ਹੈਗੀ ਅਤੇ ਦੋ ਡੰਡੇ ਮਾਰਦੀ ਹੈਗੀ ਉਹਦੇ ਵੀ ਤੂੰ ਦੱਸ ਵੀ ਕੀ ਗੱਲਬਾਤ ਆ ਸਾਰੀ। ਫਿਰ ਇੱਥੇ ਤਰੁਣ ਸੀਗਾ ਜਿਹੜਾ ਉਹ ਟੁੱਟ ਜਾਂਦਾ ਗਾ, ਉਹ ਸਾਰੀ ਗੱਲਬਾਤ ਦੱਸ ਦਿੰਦਾ ਗਾ। ਉਹ ਕਹਿੰਦਾ ਵੀ ਹਾਂ, ਅਸੀਂ ਹੀ ਮਰਵਾਇਆ ਗਾ ਕੁਲਦੀਪ ਕੁਮਾਰ ਨੂੰ, ਮੈਂ ਹੀ ਮਰਵਾਇਆ ਗਾ, ਅਤੇ ਜਿਹੜੀ ਮੇਰੇ ਇਸ ਸ਼ਾਮਲ ਸੀਗੀ ਉਹ ਸੀਗੀ ਉਹਨਾਂ ਦੀ ਕੁੜੀ ਸੁਦੀਕਸ਼ਾ ਕੁਮਾਰੀ। ਫਿਰ ਪੁਲਿਸ ਪੁੱਛਦੀ ਵੀ ਕਿਉਂ ਮਰਵਾਇਆ ਗਾ? ਉਹ ਕਹਿੰਦਾ ਵੀ ਇੱਕ ਦਿਨ ਮੈਡੀਕਲ 'ਤੇ ਸੁਦੀਕਸ਼ਾ ਆਈ ਸੀਗੀ ਅਤੇ ਮੈਂ ਉਹਨੂੰ ਦੇਖਿਆ ਅਤੇ ਮੈਨੂੰ ਉਹ ਚੰਗੀ ਲੱਗੀ, ਸੋਹਣੀ ਲੱਗੀ ਅਤੇ ਮੈਂ ਉਹਦੇ ਨਾਲ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਹੌਲੀ ਹੌਲੀ ਕਹਿੰਦਾ ਸਾਡੇ ਦੋਵਾਂ 'ਚ ਪਿਆਰ ਪੈ ਗਿਆ। ਪਿਆਰ ਪੈਣ ਤੋਂ ਬਾਅਦ ਅਸੀਂ ਅਕਸਰ ਇੱਕ ਦੂਜੇ ਨੂੰ ਬਾਹਰ ਮਿਲਦੇ ਸੀਗੇ। ਬਾਹਰ ਮਿਲਣ ਕਰਕੇ ਸਾਡੇ ਦੋਵਾਂ 'ਚ ਸਰੀਰਕ ਸੰਬੰਧ ਵੀ ਬਣ ਚੁੱਕੇ ਸੀਗੇ ਅਤੇ ਮੈਂ ਉਹਨਾਂ ਦੇ ਘਰੇ ਵੀ ਜਾਂਦਾ ਸੀਗਾ ਅਤੇ ਉਹ ਕਦੇ ਕਦੇ ਮੇਰੇ ਘਰੇ ਵੀ ਆ ਜਾਂਦੀ ਸੀਗੀ। ਅਤੇ ਫਿਰ ਇੱਕ ਦਿਨ ਕਹਿੰਦਾ ਸਾਨੂੰ ਕੁਲਦੀਪ ਕੁਮਾਰ ਨੇ ਰੰਗੇ ਹੱਥੀਂ ਫੜ ਲਿਆ ਸੀਗਾ ਅਤੇ ਰੰਗੇ ਹੱਥੀਂ ਫੜਨ ਤੋਂ ਬਾਅਦ ਕਹਿੰਦਾ ਉਹਨੇ ਮੇਰੇ ਨਾਲ ਬਹੁਤ ਗਾਲੀ ਗਲੋਚ ਕੀਤਾ। ਗਾਲੀ ਗਲੋਚ ਤੋਂ ਉਸ ਤੋਂ ਬਾਅਦ ਸੁਦੀਕਸ਼ਾ ਨੂੰ ਘਰੇ ਲਿਜਾ ਕੇ ਬਹੁਤ ਕੁੱਟਿਆ। ਅਤੇ ਹੁਣ ਜਿਹੜਾ ਇੱਥੇ ਸੁਦੀਕਸ਼ਾ ਕੁਮਾਰੀ ਸੀਗੀ ਜਿਹੜੀ, ਉਹ ਇੱਕ ਮਤਲਬ ਵੀ ਪਲਾਨ ਖੇਡਦੀ ਹੈਗੀ। ਉਹ ਇਹ ਖੇਡਦੀ ਹੈਗੀ ਵੀ ਆਪਦੀ ਮਾਂ ਗੀਤਾ ਕੁਮਾਰੀ ਨੂੰ ਇਹ ਕਹਿੰਦੀ ਹੈਗੀ ਵੀ ਜਿਹੜਾ ਮੇਰਾ ਪਿਓ ਹੈਗਾ ਉਹ ਮੈਨੂੰ ਛੇੜਦਾ ਹੈਗਾ, ਕਿਉਂਕਿ ਜਿਹੜਾ ਕੁਲਦੀਪ ਕੁਮਾਰ ਸੀਗਾ ਉਹ ਸ਼ਰਾਬੀ ਸੀਗਾ। ਸ਼ਰਾਬੀ ਤਾਂ ਕਰਕੇ ਜਿਹੜਾ ਯਕੀਨ ਸੀਗਾ ਕਿਸੇ ਨੇ ਨਹੀਂ ਕਰਨਾ ਸੀਗਾ ਉਹਦੀ ਗੱਲ 'ਤੇ। ਸੁਦੀਕਸ਼ਾ ਕੁਮਾਰੀ ਨੂੰ ਮਤਲਬ ਇੱਕ ਇਹ ਸੀਗਾ ਵੀ ਜਿਹੜੀ ਮੇਰੀ ਗੱਲ ਦੀ ਪਹਿਲ ਰੱਖੀ ਜਾਊਗੀ ਅਤੇ ਜਿਹੜੀ ਮੇਰੀ ਮਾਂ ਮੇਰੀ ਪੱਖ ਹੀ ਲਊਗੀ। ਉਹੀ ਗੱਲ ਹੋਈ, ਗੀਤਾ ਨੇ ਆਪਦੀ ਧੀ ਦਾ ਹੀ ਪੱਖ ਲਿੱਤਾ ਬਿਨਾਂ ਕੁਲਦੀਪ ਦੀ ਗੱਲ ਸੁਣੇ, ਅਤੇ ਉਹਦੇ ਨਾਲ ਲੜਾਈ ਝਗੜੇ ਇਸ ਗੱਲ ਤੋਂ ਹੀ ਹੋਣ ਲੱਗ ਗਏ ਸੀਗੇ ਕਿਉਂਕਿ ਗੀਤਾ ਨੂੰ ਲੱਗਦਾ ਸੀਗਾ ਵੀ ਇਹ ਆਪਦੀ ਕੁੜੀ ਨੂੰ ਛੇੜਦਾ, ਤੰਗ ਕਰਦਾ ਗਾ। ਅਤੇ ਲੜਾਈ ਝਗੜੇ ਦੋਵਾਂ 'ਚ ਮਤਲਬ ਰਹਿਣ ਲੱਗ ਗਏ ਸੀਗੇ। ਫਿਰ ਇੱਕ ਦਿਨ ਸੁਦੀਕਸ਼ਾ ਕੁਮਾਰੀ ਅਤੇ ਗੀਤਾ ਨੂੰ ਨਾਲ ਲੈ ਕੇ ਇੱਕ ਪਲਾਨ ਬਣਾਉਂਦੀ ਹੈਗੀ। ਪਲਾਨ ਇਹ ਬਣਾਉਂਦੀ ਵੀ ਕੁਲਦੀਪ ਕੁਮਾਰ ਨੂੰ ਰਸਤੇ 'ਚੋਂ ਹਟਾਉਣ ਦਾ। ਦੋਵੇਂ ਮਤਲਬ ਇੱਕ ਦਿਨ ਕੋਸ਼ਿਸ਼ ਕਰਦੀਆਂ ਗੀਤਾ ਅਤੇ ਸੁਦੀਕਸ਼ਾ, ਪਰ ਉਹਨਾਂ ਤੋਂ ਜਿਹੜਾ ਉਹ ਮਤਲਬ ਵੀ ਨਹੀਂ ਨੇਪਰੇ ਚੜ੍ਹਦਾ ਕੰਮ। ਫਿਰ ਇਹ ਪਲਾਨ 'ਚ ਤਰੁਣ ਨੂੰ ਸ਼ਾਮਲ ਕਰ ਦਿੰਦੀਆਂ ਗਾ। ਤਰੁਣ ਨੂੰ ਬੁਲਾਉਂਦੀਆਂ ਗਾ, ਉਹਨੂੰ ਸਾਰੀ ਗੱਲਬਾਤ ਦੱਸਦੀਆਂ ਵੀ ਆਪਾਂ ਜਿਹੜਾ ਹੁਣ ਕੁਲਦੀਪ ਕੁਮਾਰ ਨੂੰ ਰਸਤੇ 'ਚੋਂ ਹਟਾਉਣਾ ਗਾ। ਫਿਰ ਤਰੁਣ ਇੱਕ ਬੰਦੇ ਨੂੰ ਹਾਇਰ ਕਰਦਾ ਗਾ, ਸੁਪਾਰੀ ਦਿੰਦਾ ਗਾ। ਉਹ ਬੰਦਾ ਸੀਗਾ ਸਾਗਰ।
ਉਹ 2.5 ਲੱਖ ਰੁਪਇਆ ਦਿੰਦੇ ਹੈਗੇ ਇਹ, ਤੇ 2.5 ਲੱਖ ਦੇਣ ਤੋਂ ਬਾਅਦ ਇੱਕ ਦਿਨ 19 ਜੁਲਾਈ ਦਾ ਰੱਖਦੇ ਹੈਗੇ, ਜਦੋਂ ਸਾਰੇ ਖਾਣਾ ਖਾ ਕੇ ਮਤਲਬ ਆਪਦੇ ਆਪਦੇ ਕਮਰਿਆਂ 'ਚ ਚਲੇ ਗਏ ਸੀਗੇ। ਫਿਰ ਹੁਣ ਗੀਤਾ ਅੱਧੀ ਰਾਤ ਨੂੰ ਗੇਟ ਖੋਲ੍ਹਦੀ ਹੈਗੀ ਤੇ ਸਾਗਰ ਨੂੰ ਘਰ 'ਚ ਐਂਟਰੀ ਦਿੰਦੀ ਹੈਗੀ। ਜਦੋਂ ਸਾਗਰ ਘਰ 'ਚ ਐਂਟਰੀ ਲੈ ਲੈਂਦਾ ਗਾ, ਉਸ ਤੋਂ ਬਾਅਦ ਕੁਲਦੀਪ ਕੁਮਾਰ ਦੇ ਕਮਰੇ 'ਚ ਜਾਂਦਾ ਗਾ ਤੇ ਕੁਲਦੀਪ ਕੁਮਾਰ ਦੇ ਮਤਲਬ ਗਰਦਨ 'ਤੇ ਵਾਰ ਕਰਦਾ ਗਾ, ਜਿਹਦੇ ਕਰਕੇ ਕੁਲਦੀਪ ਦੀ ਮੌਤ ਹੋ ਗਈ ਸੀਗੀ। ਤੇ ਕੁਲਦੀਪ ਨੂੰ ਮਾਰਨ ਤੋਂ ਬਾਅਦ ਸਾਗਰ ਉਸ ਘਰੋਂ ਚਲਾ ਜਾਂਦਾ ਗਾ ਤੇ ਜਾਂਦੇ ਜਾਂਦੇ ਕੁਛ ਪੈਸੇ ਵੀ ਲੈ ਜਾਂਦਾ ਗਾ ਤੇ ਇੱਕ ਫੋਨ ਵੀ ਲੈ ਜਾਂਦਾ ਗਾ। ਜਾਂ ਉਹ ਇਸ ਕਰਕੇ ਲੈ ਕੇ ਗਿਆ ਸੀ ਵੀ ਤਾਂ ਜਿਹੜਾ ਮਾਮਲਾ ਸਾਰਾ ਚੋਰੀ ਦਾ ਲੱਗੇ। ਪਰ ਹੁਣ ਇੱਥੇ ਫੜੇ ਗਏ, ਫੜੇ ਇੱਕ ਗੱਲ ਤੋਂ ਗਏ, ਜਿਹੜੀ ਗੀਤਾ ਨੇ ਬਿਆਨ 'ਚ ਹੋਰ ਕੁਛ ਦੇਤਾ ਸੀਗਾ, ਉਸ ਇੱਕ ਬਿਆਨ ਕਰਕੇ ਹੀ ਪੁਲਿਸ ਨੇ ਅਸਲੀ ਕਾਤਲ ਨੂੰ ਤੇ ਅਸਲੀ ਮੁਲਜ਼ਮ ਨੂੰ ਫੜ ਲਿਆ ਸੀਗਾ। ਲੁਧਿਆਣੇ ਦੀ ਪੁਲਿਸ ਦੀ ਇੱਥੇ ਸ਼ਾਬਾਸ਼ੀ ਬਣਦੀ ਹੈਗੀ ਵੀ ਜਿਨ੍ਹਾਂ ਨੇ ਥੋੜ੍ਹੇ ਸਮੇਂ 'ਚ ਇਸ ਕੇਸ ਨੂੰ ਹੱਲ ਕਰ ਲਿਆ ਸੀਗਾ। ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਕਿਵੇਂ ਇੱਕ ਧੀ ਆਪਦੇ ਪਿਓ ਨੂੰ ਮਾਰਦੀ ਹੈਗੀ, ਕਿਵੇਂ ਇੱਕ ਘਰ ਵਾਲੀ ਆਪਦੇ ਪਤੀ ਨੂੰ ਮਾਰਦੀ ਹੈਗੀ, ਸਿਰਫ ਤੇ ਸਿਰਫ ਇੱਕ ਨਜਾਇਜ਼ ਸੰਬੰਧਾਂ ਕਰਕੇ, ਇੱਕ ਸਰੀਰਕ ਸੰਬੰਧ ਕਰਕੇ, ਸਰੀਰ ਦੀ ਹ.ਵ.ਸ ਕਰਕੇ ਇੱਕ ਧੀ ਆਪਦੇ ਪਿਓ ਨੂੰ ਮਾਰ ਦਿੰਦੀ ਹੈਗੀ।